ਅੱਜ ਆਪ ਇੱਕ ਡਿਜ਼ਾਈਨ ਤਿਆਰ ਕਰਦੇ ਹਾਂ, ਬਹੁਤ ਸੋਹਣਾ ਡਿਜ਼ਾਈਨ ਬਣੂਗਾ। ਇਹ ਕੱਪੜਾ ਨਾ ਸਮਝ ਲਓ ਵੀ ਗਾਹਕ ਨੇ ਔਨਲਾਈਨ ਮੰਗਾਇਆ ਸੀ ਅਤੇ ਇਹ ਕੱਪੜਾ ਨਿਕਲ ਗਿਆ ਘੱਟ, ਅਤੇ ਇਹਦੀ ਬਾਜੂ ਵੀ ਨਹੀਂ ਸੀ ਬਣਦੀ ਅਤੇ ਇਹਦੀ ਲੰਬਾਈ ਵੀ ਨਹੀਂ ਸੀ ਬਣਦੀ। ਬੜੀ ਮੁਸ਼ਕਲ ਨਾਲ ਆਪਾਂ ਇਹਦੀ ਲੰਬਾਈ ਤਿਆਰ ਕੀਤੀ ਹੈਗੀ। ਲੰਬਾਈ ਵਧਾਉਣ ਵਾਸਤੇ ਆਪਾਂ ਇਹਦੇ ਵਿੱਚ ਲੈਸਾਂ ਪਾਈਆਂ ਨੇ। ਲੈਸਾਂ ਆਪਾਂ ਡਬਲ ਪਾਵਾਂਗੇ, ਡਬਲ ਲੈਸਾਂ ਪਾ ਕੇ ਇਹਦਾ ਡਿਜ਼ਾਈਨ ਤਿਆਰ ਕਰਾਂਗੇ। ਜਿਹੜੀਆਂ ਅੱਜ ਕੱਲ੍ਹ ਲੈਸਾਂ ਚੱਲ ਰਹੀਆਂ ਨੇ ਡਬਲ, ਉਹ ਆਪਾਂ ਨੇ ਲੈਸਾਂ ਇਹਦੇ ਵਿੱਚ ਪਾਈਆਂ ਨੇ ਅਤੇ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੁੰਦਾ। ਇੱਦਾਂ ਦੇ ਦੇਖੋ, ਜੇ ਤੁਸੀਂ ਨੇ ਡਿਜ਼ਾਈਨ ਤਿਆਰ ਕਰਵਾਉਣੇ ਆ ਤਾਂ ਆਪਣੀ ਸ਼ੋਪ 'ਤੇ ਆ ਕੇ ਤੁਸੀਂ ਡਿਜ਼ਾਈਨ ਤਿਆਰ ਕਰਵਾ ਸਕਦੇ ਹੋਗੇ। ਅਤੇ ਜੇ ਤੁਸੀਂ ਘਰੇ ਤਿਆਰ ਕਰਦੇ ਹੋ ਸੂਟ, ਤੁਹਾਨੂੰ ਮੁਸ਼ਕਲ ਆਉਂਦੀ ਆ ਵੀ ਘੱਟ ਕੱਪੜੇ ਦੇ ਵਿੱਚ ਕਿਸ ਤਰ੍ਹਾਂ ਆਪਾਂ ਨੇ ਇਹ ਜਿਹੜੀਆਂ ਆਪਣੇ ਸੂਟਾਂ ਦੀਆਂ ਲੰਬਾਈਆਂ ਨੇ ਉਹਨਾਂ ਨੂੰ ਆਪਾਂ ਪੂਰੀਆਂ ਕਰੀਏ, ਤਾਂ ਉਹ ਵੀ ਤੁਸੀਂ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਆਪਾਂ ਤੁਹਾਨੂੰ ਇਹ ਸਾਰੇ ਤਰੀਕੇ ਦੱਸ ਦਿਆਂਗੇ ਵੀ ਸੂਟਾਂ ਦੀਆਂ ਲੰਬਾਈਆਂ ਕਿਸ ਤਰ੍ਹਾਂ ਵਧਾਉਣੀਆਂ ਨੇ, ਸੂਟਾਂ ਦੇ ਵਿੱਚ ਡਿਜ਼ਾਈਨ ਕਿਸ ਤਰ੍ਹਾਂ ਪਾਇਆ ਜਾਂਦਾ ਗਾ। ਹਾਲਾਂਕਿ ਜਿਵੇਂ ਕਿ ਸਾਰਾ ਸਿਲਾਈ ਦਾ ਜਿਹੜਾ ਆਪਣਾ ਕੰਮ ਹੁੰਦਾ, ਉਹ ਆਪਾਂ ਸਾਰਾ ਆਪਣੇ ਚੈਨਲ 'ਤੇ ਦੱਸ ਦਿਆਂਗੇ। ਜਿਹੜੀਆਂ ਭੈਣਾਂ ਘਰ ਵਿੱਚ ਬੈਠ ਕੇ ਕੰਮ ਕਰਨਾ ਚਾਹੁੰਦੀਆਂ ਨੇ ਤੇ ਉਹ ਆਪਣੇ ਚੈਨਲ 'ਤੇ ਆ ਕੇ ਇਹ ਸਾਰਾ ਸਿੱਖ ਸਕਦੀਆਂ ਨੇ। ਬਹੁਤ ਸੌਖੇ ਤਰੀਕੇ ਨਾਲ ਆਪਾਂ ਇਹ ਸਾਰਾ ਕੰਮ ਆ ਜਿਹੜਾ ਸਮਝਾਉਣੇ ਆਂਗੇ। ਜਿਹੜੀਆਂ ਭੈਣਾਂ ਕੰਮ ਸਿੱਖ ਚੁੱਕੀਆਂ ਨੇ ਉਹ ਵੀ ਦੇਖੋ ਦੱਸਦੀਆਂ ਨੇ ਵੀ ਬਹੁਤ ਵਧੀਆ ਆਪਾਂ ਕੰਮ ਸਿੱਖਿਆ ਤੁਹਾਡੇ ਤੋਂ। ਅਤੇ ਆਹ ਦੇਖੋ, ਇਸ ਤਰੀਕੇ ਨਾਲ ਜਿਹੜੀਆਂ ਲੈਸਾਂ ਪਾ ਕੇ ਆਪਾਂ ਨੇ ਯਾਨੀ ਕਿ ਇਹਦੀ ਲੰਬਾਈ ਤਿਆਰ ਕਰਤੀ ਸਾਰੀ। ਲਓ ਜੀ, ਹੁਣ ਆਪਣੀ ਦੇਖੋ ਲੰਬਾਈ ਤਿਆਰ ਹੋ ਗਈ ਹੈ। ਆਪਾਂ ਤੁਹਾਨੂੰ ਦਿਖਾਉਣੇ ਵੀ ਕਿਸ ਤਰ੍ਹਾਂ ਦੇਖੋ ਸੂਟ ਲੱਗਦਾ ਹੈਗਾ। ਦੇਖੋ ਕਿੰਨਾ ਵਧੀਆ ਸੂਟ ਲੱਗਦਾ ਹੈਗਾ। ਲੈਸ ਤੁਸੀਂ ਕੋਈ ਮਰਜ਼ੀ ਡਿਜ਼ਾਈਨ ਦੀ ਪਾ ਸਕਦੇ ਹੋਗੇ, ਜਿਹੜੀ ਵੀ। ਹੁਣ ਤਾਂ ਅੱਜ ਕੱਲ੍ਹ ਦੇਖੋ ਬਹੁਤ ਸਾਰੀਆਂ ਲੈਸਾਂ ਚੱਲ ਰਹੀਆਂ ਨੇ। ਇਸ ਤਰੀਕੇ ਨਾਲ ਦੇਖੋ ਆਪਾਂ ਨੇ ਜਿਹੜੀ ਲੈਸ ਯਾਨੀ ਕਿ ਬੋਟਮ ਨਾਲ ਮੈਚਿੰਗ ਕਰਕੇ ਉਹ ਇਹਦੇ ਵਿੱਚ ਆਪਾਂ ਨੇ ਐਡ ਕੀਤੀ ਆ। ਸੂਟ ਦੇਖੋ ਤੁਹਾਡੇ ਸਾਹਮਣੇ ਹੈਗਾ, ਕਿੰਨਾ ਵਧੀਆ ਸੂਟ ਤਿਆਰ ਹੋਇਆ। ਜਿਹੜੀ ਬਾਜੂ ਦੇਖੋ ਅੱਧੀ ਵੀ ਨਹੀਂ ਸੀ ਬਣਦੀ, ਹਾਫ ਬਾਜੂ ਵੀ ਨਹੀਂ ਸੀ ਬਣਦੀ, ਉਹ ਆਪਾਂ ਪੂਰੀ ਬਾਜੂ ਬਣਾ ਕੇ ਤਿਆਰ ਕੀਤੀ ਆ, ਕਿਉਂਕਿ ਮੂਹਰਲੀ ਸਾਈਡ ਆਪਾਂ ਨੇ ਜਿਹੜੇ ਜੋੜ ਲਾਏ ਹੈਗੇ ਉਹ 'ਤੇ ਆਪਾਂ ਨੇ ਪੱਟੀਆਂ ਧਰਤੀਆਂ ਸਲਵਾਰ ਨਾਲ ਦੀਆਂ, ਯਾਨੀ ਕਿ ਬੋਟਮ ਨਾਲ ਦਾ ਕੱਪੜਾ ਧਰ ਕੇ, ਅਤੇ ਉਹ ਆਪਾਂ ਬਹੁਤ ਸੋਹਣੀ ਡਿਜ਼ਾਈਨ ਦਿੱਤਾ ਗਾ ਬਾਜੂ 'ਤੇ। ਬੋਟਮ ਇਹਦੀ ਜਿਹੜੀ ਹੈਗੀ ਆ ਉਹ 'ਤੇ ਕਢਾਈ ਕੀਤੀ ਹੋਈ ਆ ਪੌਂਚੇ 'ਤੇ, ਅਤੇ ਘੇਰ 'ਤੇ ਵੀ ਦੇਖੋ ਤੁਹਾਡੇ ਸਾਹਮਣੇ ਪੱਟੀਆਂ ਲਾ ਕੇ ਆਪਾਂ ਨੇ ਲੈਸਾਂ ਲਾ ਕੇ ਡਿਜ਼ਾਈਨ ਪਾਇਆ ਹੈਗਾ। ਬਹੁਤ ਸੋਹਣਾ ਸੂਟ ਤਿਆਰ ਹੋਇਆ। ਇੱਦਾਂ ਦੇ ਤੁਸੀਂ ਨੇ ਸੂਟ ਤਿਆਰ ਕਰਵਾਉਣੇ ਤਾਂ ਆਪਣੀ ਸ਼ੋਪ 'ਤੇ ਆ ਕੇ ਤੁਸੀਂ ਇਹ ਜਿਹੜੇ ਸੂਟ ਆ ਸਾਰੇ ਤਿਆਰ ਕਰਵਾ ਸਕਦੇ ਹੋ। ਬਿਲਕੁਲ ਘੱਟ ਰੇਟਾਂ ਦੇ ਵਿੱਚ ਇੱਥੇ ਕੱਪੜਾ ਤਿਆਰ ਕੀਤਾ ਜਾਂਦਾ ਗਾ ਅਤੇ ਬਹੁਤ ਸੋਹਣੇ ਡਿਜ਼ਾਈਨ ਨਾਲ ਕੱਪੜਾ ਬਣਦਾ ਗਾ ਜੀ ਇੱਥੇ।